ਇਹ ਜਿਹੜੀ ਹੈ ਪੰਜਾਬ ਦਾ ਇਤਿਹਾਸ ਹੈ, ਇਹਦੇ ਵਿੱਚ ਇੱਕ ਮੀਲ ਪੱਥਰ ਹੈ ਕਿ ਇੱਕ ਛੱਤ ਦੇ ਥੱਲੇ ਅਫਸਰ ਲੋਕਾਂ ਨੂੰ ਵਾਜਾਂ ਮਾਰ-ਮਾਰ ਕੇ ਕਹਿ ਰਹੇ ਨੇ, ਆਓ ਵੀ ਦੱਸੋ ਕੀ ਕੰਮ ਹੈ। ਅੱਗੇ ਪੁਰਾਣੀਆਂ ਰਵਾਇਤੀਆਂ ਪਾਰਟੀਆਂ ਦੇ ਵਿੱਚ ਲੋਕ ਦਫ਼ਤਰਾਂ ਗੇੜੇ ਖਾਂਦੇ ਸੀ, ਦਸ ਦਸ ਵੀਹ ਵੀਹ ਚੱਕਰ ਲਾਉਂਦੇ ਸੀ, ਪੈਸੇ ਦੀ ਮੰਗ ਆਉਂਦੀ ਸੀ, ਕੰਮ ਨਹੀਂ ਸੀ ਹੁੰਦੇ। ਅੱਜ ਇੱਕ ਇੱਕ ਛੱਤ ਥੱਲੇ ਚੁਤਾਲੀ ਜਦੋਂ ਸਹੂਲਤਾਂ ਲੋਕਾਂ ਨੂੰ ਮਿਲਦੀਆਂ ਤਾਂ ਉਹਨਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਦਿਨੋਂ ਦਿਨ ਵੱਧ ਰਿਹਾ ਕਿ ਅਸੀਂ ਬਦਲਾਅ ਲਿਆ ਕੇ ਕੋਈ ਗਲਤੀ ਨਹੀਂ ਕਰੀ, ਕਿਉਂਕਿ ਲੋਕਾਂ ਨੇ ਇਸ ਇੱਛਾ ਨਾਲ ਜਿਹੜੀ ਹੈ ਸਰਕਾਰ ਸਾਡੀ ਬਣਾਈ ਸੀ ਕਿ ਇਹ ਲੋਕ ਕੁਝ ਅਲੱਗ ਕਰਕੇ ਦਿਖਾਉਣਗੇ। ਮੈਂ ਸਮਝਦਾ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਜੋ ਅੱਜ ਇੱਥੇ ਇੱਕ ਛੱਤ ਥੱਲੇ ਹੋ ਰਿਹਾ। ਮੇਰੇ ਹਲਕੇ ਦੇ ਵਿੱਚ ਇਹ ਤੀਸਰਾ ਕੈਂਪ ਹੈ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਬਾਬਾ ਦੀਪ ਸਿੰਘ ਮਹਾਰਾਜ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਦੀ ਤੇ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ।
ਤੇ ਕੀ ਕਹਿਣਾ ਚਾਹੋਗੇ, ਕਿਹੜੇ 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 ਕੰਮ ਕਰਾ ਸਕਦੇ ਲੋਕ ਇੱਥੇ ਆ ਕੇ?
ਇੱਥੇ ਚਾਲੀ ਜਿਹੜੀਆਂ ਆਫੀਸਰ ਅਲੱਗ-ਅਲੱਗ ਮਹਿਕਮਿਆਂ ਦੇ ਹਾਜ਼ਰ ਬੈਠੇ ਨੇ, ਜਿਵੇਂ ਪੈਨਸ਼ਨ ਲੱਗਣੀ, ਬੁਢਾਪਾ, ਵਿਧਵਾ, ਕਿਸੇ ਦਾ ਆਧਾਰ ਕਾਰਡ ਦੇ ਚੇਂਜ ਹੋਣੀ ਹੈ, ਕਿਸੇ ਨੇ ਵੋਟਰ ਆਈਡੀ ਬਣਾਉਣਾ, ਕਿਸੇ ਨੇ ਇੱਕ ਪਿੰਕ ਕਾਪੀ ਬਣਾਉਂਦੇ ਨੇ, ਦੂਜੇ ਸਮਾਜੀ ਸਿੱਖਿਆ ਦੇ ਅਫਸਰ, ਬਿਜਲੀ ਵਾਲਾ ਮਹਿਕਮਾ ਬੈਠਾ, ਪਟਵਾਰੀ ਬੈਠੇ ਨੇ, ਡਾਕਟਰ ਸਿਹਤ ਸੰਬੰਧੀ ਮਹਿਕਮਾ ਬੈਠਾ। ਮੇਰੇ ਕਹਿਣ ਤੋਂ ਭਾਵ ਕੋਈ ਅਜਿਹਾ ਮਹਿਕਮਾ ਨਹੀਂ, ਡੀਐਸਪੀ ਪੁਲਿਸ ਦਾ, ਏਸੀਪੀ ਜਿਹੜਾ ਇੱਥੋਂ ਦਾ ਸਾਊਥ ਦਾ, ਉਹ ਮੌਕੇ ਤੇ ਮੌਜੂਦ ਹੈ, ਐਸਐਚਓ ਮੌਜੂਦ ਨੇ। ਕਿਸੇ ਨੂੰ ਵੀ ਕੋਈ ਕੰਪਲੇਂਟ ਹੈ ਤੁਹਾਡੇ ਮਾਧਿਅਮ ਰਾਹੀਂ, ਜਿਹੜਾ ਜਿਹੜੇ ਵੀ ਸਰੋਤੇ ਇਹਨਾਂ ਨੂੰ ਚੈਨਲ ਨੂੰ ਸੁਣ ਰਹੇ ਨੇ, ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਦਾ ਇਸ ਮੌਕੇ ਦਾ ਲਾਭ ਉਠਾਓ। ਤਿੰਨ ਘੰਟੇ ਅਸੀਂ ਇੱਥੇ ਹੋਰ ਹਾਜ਼ਰ ਰਹਾਂਗੇ, ਜਿੰਨੇ ਨੇ ਕੰਮ ਜਿਹੜੇ ਇੱਥੇ ਅੱਜ ਆ ਗਏ ਉਹ ਨਿਪਟਾ ਕੇ ਜਾਵਾਂਗੇ।
ਸਿੱਧੂ ਸਾਹਿਬ, ਇਹ ਤਾਂ ਜਿਹੜਾ ਇਸ ਏਰੀਏ 'ਚ ਇਲਾਕੇ 'ਚ ਲਗਾਇਆ ਤੁਸੀਂ, ਕਿਹੜੇ ਕਿਹੜੇ ਇਲਾਕੇ 'ਚ ਹੋਰ ਲੱਗਣੇ ਕੈਂਪ 'ਚ?
ਦੇਖੋ, ਇਹ ਤੀਸਰਾ ਕੈਂਪ ਹੈ। ਵਾਰਡ ਵਾਈਜ਼ ਸਾਡੀ ਕੋਸ਼ਿਸ਼ ਹੈ ਵੀ ਦੋ ਦੋ ਵਾਰਡਾਂ ਦੇ, ਕਿਉਂਕਿ ਮੇਰੇ ਇਲਾਕੇ ਦੇ ਕਿਰਤੀ ਲੋਕ ਨੇ, ਕੰਮਾਂ ਕਾਰਾਂ ਵਾਲੇ ਲੋਕ ਨੇ। ਮੇਰੀ ਕੋਸ਼ਿਸ਼ ਹੈ ਵੀ ਅਸੀਂ ਹਰੇਕ ਬੰਦੇ ਤੱਕ ਪਹੁੰਚ ਕਰੀਏ ਤਾਂ ਕਿ ਉਹਨਾਂ ਨੂੰ ਆਪਣੇ ਕੀਮਤੀ ਸਮਾਂ ਨਾ ਛੱਡ ਕੇ ਆਉਣਾ ਪਵੇ। ਮਿਹਨਤਕਸ਼ ਲੋਕ ਹੈ, ਉਹਨਾਂ ਦਾ ਕਿਸੇ ਦਾ ਪੈਸੇ ਦਾ ਨੁਕਸਾਨ ਨਾ ਹੋਵੇ, ਘਰ ਬੈਠੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ। ਇਹ ਤੋਂ ਬਿਨਾਂ ਵੀ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਵੀ ਗਲੀ ਗਲੀ ਮਹੱਲਿਆਂ ਮਹੱਲਿਆਂ ਜਾਂਦਾ ਰਹਿਣਾ ਤਾਂ ਕਿ ਲੋਕਾਂ ਨੂੰ ਬਿਲਕੁਲ ਕਿਸੇ ਕੰਮ ਤੋਂ ਦਿੱਕਤ ਨਾ ਆਵੇ।
ਕਿੰਨੇ ਕੁ ਲੋਕਾਂ ਦੇ ਮਸਲੇ ਜਿਹੜੇ ਹੱਲ ਹੁਣ ਤੱਕ ਆਮ ਸਰਕਾਰ?
ਅੱਜ ਸ਼ਾਮ ਤੱਕ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ। ਪਿਛਲੇ ਕੈਂਪ ਦਾ ਬਹੁਤ ਵੱਡਾ ਹੁੰਗਾਰਾ ਸੀ, ਬਹੁਤ ਲੋਕ ਅਸੀਸਾਂ ਦੇ ਕੇ ਗਏ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਸੀਂ ਵਾਕਿਆ ਹੀ ਯਾਰ ਇੱਕ ਪੰਜਾਬ ਦੇ ਪੁੱਤ ਹੋਣ ਦਾ ਜਿਹੜਾ ਰੋਲ ਅਦਾ ਕਰ ਰਹੇ ਹੋ।
ਸਰ, ਇੱਕ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਰਾਸ਼ਨ ਕਾਰਡ ਨੂੰ ਲੈ ਕੇ, ਕੀ ਉਹਦਾ ਮਤਲਬ ਕਿ ਜਲਦੀ ਹੋ ਜਾਊਗਾ ਹੱਲ?
ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਉਹ ਜਲਦੀ ਜੋੜ ਦਿੱਤੇ ਜਾਣੇ ਨੇ। ਜਿਹੜਾ ਤੁਸੀਂ ਗੱਲ ਕਰੀਏ ਨਵੇਂ ਰਾਸ਼ਨ ਕਾਰਡ ਦੀ, ਉਹਦੇ ਲਈ ਇੱਕ ਬਦਲਾਅ ਹੋਰ ਲੈ ਕੇ ਆਉਣਾ ਪਿਆ। ਉਹ ਬਦਲਾਅ ਕੀ ਹੈ? ਸੈਂਟਰ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਗਰੀਬਾਂ ਦੇ ਹੱਕਾਂ ਦੇ ਡਾਕਾ ਮਾਰਦੇ ਹੋਏ ਇਹਦੇ ਤੇ ਪਾਬੰਦੀ ਲਾਈ ਹੋਈ ਹੈ ਵੀ ਰਾਸ਼ਨ ਕਾਰਡ ਨਵਾਂ ਕਿਸੇ ਦਾ ਨਹੀਂ ਬਣਾਉਣਾ। ਯਾਰ, ਅਗਰ ਕਿਸੇ ਦੇ ਅੱਜ ਦੋ ਤਿੰਨ ਬੇਟੇ ਨੇ, ਉਹ ਅਲੱਗ-ਅਲੱਗ ਹੋ ਗਏ, ਤਾਂ ਉਹਦਾ ਅਲੱਗ-ਅਲੱਗ ਰਾਸ਼ਨ ਕਾਰਡ ਕਿਉਂ ਨਹੀਂ ਬਣਨਾ? ਇਹ ਮੈਂ ਸਮਝਦਾ ਵੀ ਇਹ ਇੱਕ ਨਾਦਰਸ਼ਾਹੀ ਫਰਮਾਨ ਹੈ, ਜਲਦੀ ਸਰਕਾਰਾਂ ਨੂੰ ਵਾਪਸ ਲੈਣਾ ਚਾਹੀਦਾ।
ਮੈਂ ਤਾਂ ਇਹੀ ਕਹੂੰਗਾ ਜੀ, ਮੈਂ ਆਪਣੀ ਲਾਈਫ ਦੇ ਵਿੱਚ ਜਿੰਨੀ ਕੁ ਉਮਰ ਹੋ ਗਈ ਆ, ਉਸ ਉਮਰ ਦੇ ਵਿੱਚ ਲਾਈਫ ਦੇ ਵਿੱਚ ਮੈਂ ਅੱਜ ਤੱਕ ਕਦੇ ਵੀ ਇੰਨੀਆਂ ਸੇਵਾਵਾਂ ਇੱਕ ਛੱਤ ਥੱਲੇ ਨਹੀਂ ਦੇਖੀਆਂ। ਹਰ ਤਰ੍ਹਾਂ ਦਾ ਜੋ ਘਰ ਦੇ ਵਿੱਚ ਘਰੇਲੂ ਕੰਮਾਂ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਕੋਈ ਵੀ ਕੰਮ ਪੈਂਦਾ ਵਾ, ਅੱਜ ਉਹ ਇੱਥੇ ਹੱਲ ਹੋ ਰਿਹਾ ਵਾ।
ਹਾਂਜੀ, ਅੱਜ ਇਹ ਸਰਕਾਰ ਵੱਲੋਂ ਵੀ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ, ਲੋਕਾਂ ਵੱਲੋਂ ਕਿੱਦਾਂ ਦਾ ਸਮਰਥਨ ਹੈ ਜੀ?
ਦੇਖੋ, ਲੋਕ ਪਬਲਿਕ ਬਹੁਤ ਖੁਸ਼ ਆ। ਤੁਸੀਂ ਵੀ ਇੱਥੇ ਰਾਉਂਡ ਲਗਾਇਆ ਹੀ ਹੈ ਕੈਂਪ ਦੇ ਵਿੱਚ, ਬੜਾ ਅੱਛਾ ਹੁੰਗਾਰਾ ਵਾ, ਬੜੀ ਪਬਲਿਕ ਖੁਸ਼ ਆ ਵੀ ਇੱਕੋ ਹੀ ਜਗ੍ਹਾ ਦੇ ਉੱਤੇ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ। ਤਕਰੀਬਨ ਕੋਈ ਵੀਹ ਪੰਦਰਾਂ ਵੀਹ ਕਾਊਂਟਰ ਲੱਗੇ ਹੋਏ ਨੇ, ਸਾਰੇ ਅ, ਅਫਸਰ ਬੈਠੇ ਆ, ਚਾਹੇ ਕ- ਪਟਵਾਰਖਾਨੇ ਤੋਂ ਹੋਵੇ, ਚਾਹੇ ਕਾਰਪੋਰੇਸ਼ਨ ਤੋਂ ਹੋਵੇ, ਚਾਹੇ ਬਿਜਲੀ ਮਹਿਕਮੇ ਦਾ ਕੰਮ, ਐਵਰੀ ਕੰਮ ਸਾਰੇ ਇੱਕ ਛੱਤ ਥੱਲੇ ਮਿਲ ਰਿਹਾ। ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਡੇ ਐਮਐਲਏ ਸਾਹਿਬ ਜੋ ਆਤਮਨਗਰ ਸਾ- ਸਾਡੇ ਹਲਕੇ ਦੀ ਸ਼ਾਨ ਨੇ, ਉਹ ਵੀ ਹਮੇਸ਼ਾ ਪਬਲਿਕ ਨੂੰ ਹਮੇਸ਼ਾ ਸਹੂਲਤ ਦੇਣ ਲਈ ਕੁਛ ਨਾ ਕੁਛ ਉਪਰਾਲਾ ਕਰਦੇ ਨੇ।
ਇਹ ਕਿੰਨੇ ਵਾਰਡਾਂ ਦਾ ਸਾਂਝਾ ਕੈਂਪ ਹੈ ਸਰ?
ਇਹ ਤਿੰਨ ਵਾਰਡਾਂ ਦਾ ਜੀ।
ਤੇ
ਕਿੰਨੇ ਕੁ ਲੋਕ ਹੁਣ ਤੱਕ ਆ ਚੁੱਕੇ ਆ?
ਤਕਰੀਬਨ ਲੱਗ ਚੱਲੋ ਜੀ ਢਾਈ ਢਾਈ ਤਿੰਨ ਸੌ ਦੇ ਆਸ-ਪਾਸ ਹੋ ਕੇ ਚਲੇ ਗਏ ਨੇ।
ਕਿੰਨੇ ਕੁ ਐਪਲੀਕੇਸ਼ਨ ਸਰ ਐਕਸੈਪਟ ਕੀਤੀਆਂ ਗਈਆਂ?
ਸਰ ਦੇਖੋ, ਚਾਰ ਕੁ ਵਜੇ ਤੱਕ ਇਹ ਕੈਂਪ ਚੱਲੂਗਾ। ਅਸੀਂ ਤਾਂ ਚਾਹੁੰਦੇ ਹਾਂ ਵੀ ਸਭ ਦੀਆਂ ਜੋ ਡਿਮਾਂਡਸ ਨੇ, ਜੋ ਉਹਨਾਂ ਤੋਂ ਸਾਡੇ ਤੋਂ ਸੇਵਾਵਾਂ ਚਾਹੀਦੀਆਂ ਨੇ, ਅਸੀਂ ਪੂਰੀਆਂ ਕਰ ਸਕੀਏ। ਬਾਕੀ ਜੇ ਕੋਈ ਰਹਿ ਗਈ ਤਾਂ ਉਹ ਮੇਰੇ ਖਿਆਲ ਨੈਕਸਟ ਵੀਕ ਅਸੀਂ ਫਿਰ ਤੋਂ ਤਿੰਨ ਅ, ਵਾਰਡਾਂ ਦਾ ਕੈਂਪ ਲਗਾਵਾਂਗੇ ਆਤਮਨਗਰ ਹਲਕੇ 'ਚ।
ਇਹ ਕਿਹੜੇ ਵਾਰਡ ਦੇ ਵਿੱਚ ਲੱਗਿਆ ਜੀ ਇਹ?
ਇਹ ਵਾਰਡ ਨੰਬਰ ਚੁਤਾਲੀ 'ਚ ਲੱਗਿਆ ਜੀ।
ਤੇ ਇਸ ਤੋਂ ਬਾਅਦ ਦੀ ਕਿੱਥੇ ਤਿਆਰੀ ਹੈ ਜੀ?
ਇਸ ਤੋਂ ਬਾਅਦ ਆਤਮਨਗਰ ਹਲਕੇ ਦੇ ਪਰਲੇ ਪਾਸੇ, ਜਿਹੜਾ ਜਿਹਨੂੰ ਕਿ ਆਤਮਨਗਰ ਕਹਿੰਦੇ ਆ, ਉਧਰਲੇ ਪਾਸੇ ਕੈਂਪ ਲੱਗੂ, ਉਧਰਲੇ ਤਿੰਨ ਵਾਰਡਾਂ ਦਾ।
ਲੋਕਾਂ ਦਾ ਕਿਹੋ ਜਿਹਾ ਸਮਰਥਨ ਜਿਹੜਾ ਮਿਲ ਰਿਹਾ ਤੁਹਾਨੂੰ ਇਸ ਟਾਈਮ ਦੇ ਉੱਤੇ?
ਦੇਖੋ, ਪਬਲਿਕ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਹ- ਹੈਰਾਨ ਆ ਵੀ ਇਹ ਅੱਜ ਤੱਕ ਵੀ ਕਿਸੇ ਨੇ ਇਹੋ ਜਿਹਾ ਉਪਰਾਲਾ ਨਹੀਂ ਕੀਤਾ। ਸਾਰੇ ਅਫਸਰ, ਜਿੰਨੇ ਅਫਸਰ ਨੇ, ਜਿੰਨੇ EMPLOYEE ਨੇ, ਜਿੰਨੇ ਸਾਰੇ ਇੱਥੇ ਇਕੱਠੇ ਨੇ, ਇੱਕੋ ਹੀ ਛੱਤ ਥੱਲੇ ਨੇ। ਜੇ ਕੋਈ ਕਾਰਪੋਰੇਸ਼ਨ ਵਾਲੇ ਦੇ ਵਿੱਚ ਕੋਈ ਅਫਸਰ ਬੈਠਾ, ਉਹ ਬਿਜਲੀ ਵਾਲੇ ਮਹਿਕਮੇ ਵਾਲਿਆਂ ਨੂੰ ਵੀ ਮਿਲ ਰਿਹਾ ਵਾ, ਜਿਹੜੇ ਕਿ ਕਦੇ ਉਹਨਾਂ ਦਾ ਮਿਲਾਪ ਨਹੀਂ ਹੁੰਦਾ ਸੀ। ਜਿਹੜੇ ਪਟਵਾਰਖਾਨੇ ਵਾਲੇ, ਉਹ ਵੀ ਸਾਥ ਹੀ ਬੈਠੇ ਨੇ। ਇਹ ਅੱਛੀ ਗੱਲ ਆ।
ਕਿਤੇ ਨਾ ਕਿਤੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀਗਾ ਲੋਕ ਜਾ ਕੇ ਕੰਮ ਕਰਾਉਣ ਲਈ, ਉਹ ਕਿਤੇ ਨਾ ਕਿਤੇ ਕਿੱਡੀ ਵੱਡੀ ਰਾਹਤ ਮਿਲੀ ਹੈ
ਹਾਂ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ, ਬਹੁਤ ਰਾਹਤ ਮਿਲੀ ਆ। ਮਾਨ ਸਾਹਿਬ ਹੁਣ ਖੰਨੇ ਆਏ ਸੀਗੇ, ਉਹਨਾਂ ਨੇ ਦੇਖੋ ਘਰੋਂ ਘਰੀ ਰਾਸ਼ਨ ਵੀ ਪਹੁੰਚਾਇਆ। ਬੜਾ ਅੱਛਾ ਉਹ ਵੀ ਉਪਰਾਲਾ ਵਾ ਵੀ ਘਰੋਂ ਘਰਾਂ ਦੇ ਮਤਲਬ ਜਿੰਨੇ ਜ਼ਰੂਰਤਮੰਦ ਹੁੰਦੇ ਨੇ, ਉਹ ਜਾਂਦੇ ਨੇ ਡਿਪੂ ਦੇ ਉੱਤੇ, ਬਹੁਤ ਹਰਾਸ ਹੁੰਦੇ ਨੇ, ਕਈ ਵਾਰੀ ਲਾਈਨ 'ਚ ਲੱਗਣਾ ਪੈਂਦਾ। ਉਹ ਬਹੁਤ ਅੱਛਾ ਉਪਰਾਲਾ ਵਾ ਉਹ।
ਲੋਕਾਂ ਨੂੰ ਰਿਸ਼ਵਤਖੋਰੀ ਦੇ ਹਿਸਾਬ ਨਾਲ ਜਿਵੇਂ ਕੰਮ ਕਰਾਉਣਾ ਪੈਂਦਾ।
ਜੀ, ਰਿਸ਼ਵਤਖੋਰੀ ਤਾਂ ਜੀ ਬਿਲਕੁਲ ਖਤਮ ਕਰ ਦੇਵਾਂਗੇ। ਜਿਹੜਾ ਕਿ ਪੰਜਾਬ ਨੂੰ ਲੁੱਟ ਸੁੱਟ ਕੇ ਖਾ ਗਏ ਨੇ ਪੁਰਾਣੀਆਂ ਸਰਕਾਰਾਂ, ਉਹ ਸਭ ਹੁਣ ਅਸੀਂ ਖਤਮ ਕਰ ਦਾਂਗੇ। ਥੋੜਾ ਵਕਤ ਲੱਗਦਾ ਪਰ।
ਕਿਹੜੀ ਕਿਹੜੀ ਚੀਜ਼ ਦੀ ਸਰ ਜ਼ਿਆਦਾ ਲੋਕ ਕੰਮ ਕਰਾਉਣ ਆ ਰਹੇ ਆ ਜੀ?
ਸਹੀ ਰਿਜ਼ਲਟ ਆਊ।
ਕਿਸ ਚੀਜ਼ ਦਾ ਕੰਮ ਜ਼ਿਆਦਾ?
ਖਾਸ ਕਰਕੇ ਇੱਕ ਰਾਸ਼ਨ ਨੀਲੇ ਕਾਰਡ ਨਾਲ ਸੰਬੰਧਿਤ ਆ ਜਾਂ ਕੋਈ ਬਿਜਲੀ ਦੀਆਂ ਸਮੱਸਿਆਵਾਂ ਨੇ, ਕਾਰਪੋਰੇਸ਼ਨ ਦੀਆਂ ਸਮੱਸਿਆਵਾਂ ਨੇ, ਸਾਰੇ ਹੱਲ ਹੋ ਰਹੇ ਆ
ਜਿਹੜੀ ਘਰ ਘਰ ਰਾਸ਼ਨ ਅ, ਦੀ ਸਕੀਮ ਸ਼ੁਰੂ ਸ਼ੁਰੂ ਕੀਤੀ ਗਈ ਹੈ ਸਰਕਾਰ ਵੱਲੋਂ, ਕਿੱਦਾਂ ਦਾ ਉਪਰਾਲਾ ਮੰਨਦੇ ਹੋ?
ਜੀ। ਉਹ ਤਾਂ ਬਹੁਤ ਅੱਛਾ ਉਪਰਾਲਾ ਜੀ। ਦੇਖੋ, ਮੈਂ ਉਹੀ ਦੱਸਾਂ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਜਿਹੜਾ ਕਿ ਡਿਪੂਆਂ ਤੇ ਜਾ ਕੇ ਰਾਸ਼ਨ ਲੈਣ ਲਈ ਲਾਈਨਾਂ ਵਿੱਚ ਲੱਗਣਾ ਪੈਂਦਾ ਸੀ, ਹੁਣ ਘਰੋਂ ਘਰੀ ਪਹੁੰਚ ਜੂਗਾ। ਬਹੁਤ ਅੱਛਾ ਵਾ। ਉਹਦੇ ਵਿੱਚ ਜਿਹੜੇ ਕੋਈ ਰਾਸ਼ਨ ਨੂੰ ਹੇਰਾਫੇਰੀ ਕਰਦੇ ਸੀ, ਉਹ ਵੀ ਖਤਮ ਹੋ ਜਾਊ।
ਠੀਕ ਹੈ ਜੀ।